ਪੰਜਾਬ ਸਰਕਾਰ ਨੇ ਚੋਣ ਜਾਬਤਾ ਹਟਣ ਤੋਂ ਬਾਅਦ ਹੀ ਪੁਲਿਸ ਅਫਸਰਾਂ ਦੇ ਤਬਾਦਲੇ ਕਰ ਦਿੱਤੇ ਨੇ। ਉਹਨਾਂ ਵਿੱਚ ਉਹ ਪੁਲਿਸ ਅਫਸਰ ਵੀ ਆ ਜਿਹੜੇ ਭਾਰਤੀ ਚੋਣ ਕਮਿਸ਼ਨ ਨੇ ਹਟਾ ਦਿੱਤੇ ਸੀ, ਖਾਸ ਕਰਕੇ ਜਲੰਧਰ ਤੇ ਅੰਮ੍ਰਿਤਸਰ। ਪਰ ਹੁਣ ਪੰਜਾਬ ਸਰਕਾਰ ਨੇ ਜਲੰਧਰ ਤੇ ਅੰਮ੍ਰਿਤਸਰ ਦੇ ਉਹੀ ਪੁਲਿਸ ਆਫੀਸਰ ਬਤੌਰ police commissioner ਲਗਾਏ ਨੇ ਜੋ ਭਾਰਤੀ ਚੋਣ ਕਮਿਸ਼ਨ ਨੇ ਹਟਾ ਦਿੱਤੇ ਸੀ। ਪਰ ਨਾਲ ਦੀ ਨਾਲ ਅੰਮ੍ਰਿਤਸਰ ਵਾਸਤੇ ਪੰਜਾਬ ਸਰਕਾਰ ਨੇ ਨਵਾਂ police commissioner ਨਿਯੁਕਤ ਕਰ ਦਿੱਤਾ। ਜਿਹੜੇ ਹੁਣ ਤੱਕ ਪੰਜਾਬ ਸਰਕਾਰ ਵੱਲੋਂ ਜਿਹੜੇ ਬਦਲੇ ਗਏ ਨੇ ਅਫਸਰ, ਉਹਨਾਂ ਦੇ ਵਿੱਚ ਨੌ ਪੁਲਿਸ ਅਫਸਰ ਨੇ, ਵੱਡੇ ਰੈਂਕ ਨੇ, ਏਡੀਜੀਪੀ ਰੈਂਕ ਦੇ ਅਧਿਕਾਰੀ ਵੀ ਬਦਲ ਦਿੱਤੇ ਗਏ ਨੇ। ਨਲਬ ਕਿਸ਼ੋਰ ਜਿਹੜੇ ਉੱਨੀ ਸੌ ਅਠਾਨਵੇਂ ਬੈਚ ਦੇ ਆਈਪੀਐਸ ਆਫੀਸਰ ਸੀ, ਜਿਨ੍ਹਾਂ ਨੂੰ ਭਾਰਤੀ ਚੋਣ ਕਮਿਸ਼ਨਰ ਨੇ ਲੁਧਿਆਣਾ ਦੇ ਵਿੱਚ ਚੋਣ police commissioner ਲਗਾਇਆ ਸੀ। ਸ਼ਾਇਦ ਇਹ ਪਹਿਲੀ ਦਫਾ ਸੀ ਕਿ ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ police commissioner ਲਗਾਇਆ ਗਿਆ ਸੀ। ਹਾਲਾਂਕਿ ਇਹ ਜਿਹੜੀ ਪੋਸਟ ਆ ਇਹ ਡੀਆਈਜੀ ਰੈਂਕ ਦੀ ਸੀ, ਲੇਕਿਨ ਕਮਿਸ਼ਨ ਨੇ ਪਤਾ ਨਹੀਂ ਕਿਸ ਦੀ ਸ਼ਿਕਾਇਤ ਤੇ police commissioner ਨਲਬ ਕਿਸ਼ੋਰ ਨੂੰ ਲਗਾਇਆ ਸੀ। ਉੱਥੋਂ kuldeep singh chahal ਜਿਹੜੇ ਦੋ ਹਜ਼ਾਰ ਨੌ ਬੈਚ ਦੇ ਆਈਪੀਐਸ ਆਫੀਸਰ, ਉਹਨਾਂ ਨੂੰ ਹਟਾ ਕੇ ਨਲਬ ਕਿਸ਼ੋਰ ਨੂੰ ਲਗਾਇਆ ਗਿਆ ਸੀ। ਹਾਲਾਂਕਿ ਨਬ ਨਲਬ ਕਿਸ਼ੋਰ ਉਸ ਸਮੇਂ ਏਡੀਜੀਪੀ ਐਸਟੀਐਫ ਵਿੱਚ ਕੰਮ ਕਰ ਰਹੇ ਸੀ, ਲੇਕਿਨ kuldeep singh chahal ਦੀ ਜਗ੍ਹਾ ਨਲਬ ਕਿਸ਼ੋਰ ਨੂੰ ਲਗਾਇਆ ਗਿਆ। ਤੇ ਹੁਣ bhagwant mann ਦੀ ਸਰਕਾਰ ਨੇ ਫਿਰ ਨਲਬ ਕਿਸ਼ੋਰ ਨੂੰ ਹਟਾ ਕੇ ਉਹਨਾਂ ਨੂੰ ਏਡੀਜੀਪੀ ਐਸਟੀਐਫ ਲਗਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਮੁੜ kuldeep singh chahal ਉਹਨਾਂ ਨੂੰ ਲੁਧਿਆਣਾ ਦਾ ਕਮਿਸ਼ਨਰ ਲਗਾ ਦਿੱਤਾ ਹੈ। ਅਸਲ ਵਿੱਚ ਭਾਰਤੀ ਚੋਣ ਕਮਿਸ਼ਨ ਨੇ kuldeep singh chahal ਅਤੇ ਜਲੰਧਰ police commissioner swapan Sharma ਬਾਰੇ ਕਹਿ ਦਿੱਤਾ ਸੀ ਕਿ ਚੋਣ ਪ੍ਰਕਿਰਿਆ ਦੌਰਾਨ ਇਹਨਾਂ ਦੋਨਾਂ ਨੂੰ ਚੋਣਾਂ ਦੇ ਨਾਲ ਸੰਬੰਧਿਤ ਕੋਈ ਵੀ ਜ਼ਿੰਮੇਵਾਰੀ ਨਾ ਦਿੱਤੀ ਜਾਵੇ, ਤੇ ਚੋਣ ਕਮਿਸ਼ਨ ਦਾ ਹੁਕਮ ਸੀ, ਉਸ ਦੀ ਪਾਲਣਾ ਕਰਨੀ ਪਈ। ਬੀਤੇ ਦਿਨੀ ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਹਟ ਗਿਆ, ਅੱਜ ਹੀ ਪੰਜਾਬ ਸਰਕਾਰ ਨੇ ਤਬਾਦਲੇ ਕਰ ਦਿੱਤੇ। ਇਸੇ ਤਰ੍ਹਾਂ ਡਾਕਟਰ ਐਸ ਭੂਪਤੀ ਜੋ ਦੋ ਹਜ਼ਾਰ ਸੱਤ ਬੈਚ ਦੇ ਆਈਪੀਐਸ ਆਫੀਸਰ ਆ, ਜਿਹੜੇ ਇਸ ਸਮੇਂ ਡੀਆਈਜੀ ਜਲੰਧਰ ਰੇਂਜ ਕੰਮ ਕਰ ਰਹੇ ਸੀ, ਉਹਨਾਂ ਦਾ ਤਬਾਦਲਾ ਹੁਣ D I G administration Punjab Chandigarh police headquarter ਵਿਖੇ ਕਰ ਦਿੱਤਾ ਗਿਆ। rahul S ਜਿਹੜੇ ਦੋ ਹਜ਼ਾਰ ਅੱਠ ਬੈਚ ਦੇ ਆਈਪੀਐਸ ਆਫੀਸਰ, ਇਹਨਾਂ ਨੂੰ ਵੀ ਇਲੈਕਸ਼ਨ ਕਮਿਸ਼ਨ ਨੇ ਜਲੰਧਰ ਪੁਲਿਸ ਦਾ ਕਮਿਸ਼ਨ ਲਗਾਇਆ ਸੀ। swapan Sharma ਨੂੰ ਹਟਾ ਕੇ rahul S ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ। ਹੁਣ ਪੰਜਾਬ ਸਰਕਾਰ ਨੇ ਚੋਣ ਜਾਬਤਾ ਹਟਣ ਤੋਂ ਬਾਅਦ ਇੱਕ ਵਾਰ ਫਿਰ rahul S ਜੋ ਦੋ ਹਜ਼ਾਰ ਅੱਠ ਬੈਚ ਦੇ ਆਈਪੀਐਸ ਆਫੀਸਰ ਅਧਿਕਾਰੀ ਨੇ, ਉਹਨਾਂ ਨੂੰ ਜਲੰਧਰ police commissioner ਤੋਂ ਹਟਾ ਕੇ ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਜ਼ਿੰਮੇਵਾਰੀ ਦਿੱਤੀ ਗਈ ਹੈ। ਔਰ ਇਸੇ ਤਰ੍ਹਾਂ ਦੋ ਹਜ਼ਾਰ ਅੱਠ ਬੈਚ ਦੇ ਰਣਜੀਤ ਸਿੰਘ ਜੋ ਡੀਆਈਜੀ ਫਿਰੋਜ਼ਪੁਰ ਰੇਂਜ ਵਿਖੇ ਕੰਮ ਕਰ ਰਹੇ ਸੀ, ਉਹਨਾਂ ਨੂੰ ਹੁਣ ਉੱਥੋਂ ਦੇ ਅੰਮ੍ਰਿਤਸਰ ਦੇ police commissioner ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਗੁਰਪ੍ਰੀਤ ਸਿੰਘ ਭੁੱਲਰ ਜੋ ਅੰਮ੍ਰਿਤਸਰ ਦੇ ਵਿੱਚ police commissioner ਸਨ, ਉਹਨਾਂ ਨੂੰ ਹੁਣ ਅਹੁਦੇ ਤੋਂ ਵਿਹਲਾ ਕਰ ਦਿੱਤਾ ਗਿਆ, ਫਾਰਗ ਕਰ ਦਿੱਤਾ ਗਿਆ। ਜਦ ਤੱਕ ਉਹਨਾਂ ਬਾਰੇ ਜਿਹੜੇ ਨਵੇਂ ਆਰਡਰ ਨਹੀਂ ਹੁੰਦੇ, ਉਹ ਡੀਜੀਪੀ ਪੰਜਾਬ Gaurav Yadav ਨੂੰ ਰਿਪੋਰਟ ਕਰਨਗੇ ਅਗਲੇ ਹੁਕਮਾਂ ਤੱਕ। ਉਹਨਾਂ ਦੀ ਜਗ੍ਹਾ Ranjit Singh ਦੋ ਹਜ਼ਾਰ ਅੱਠ ਬੈਚ ਦੇ ਆਈਪੀਐਸ ਆਫੀਸਰ, ਜੋ ਇਸ ਸਮੇਂ ਡੀਆਈਜੀ ਫਿਰੋਜ਼ਪੁਰ ਸੀ, ਉਹਨਾਂ ਨੂੰ ਅੰਮ੍ਰਿਤਸਰ ਪੁਲਿਸ ਦਾ ਨਵਾਂ police commissioner ਲਗਾਇਆ ਗਿਆ। swapan sharma ਜਿਹੜੇ ਭਾਰਤੀ ਚੋਣ ਕਮਿਸ਼ਨ ਦੇ ਹੁਕਮਾਂ ਤੋਂ ਬਾਅਦ ਹਟਾਏ ਗਏ ਸੀ ਕਿ ਜਦ ਤੱਕ ਚੋਣ ਜਾਬਤਾ ਖਤਮ ਨਹੀਂ ਹੁੰਦਾ ਤਦ ਤੱਕ ਇਹਨਾਂ ਨੂੰ ਚੋਣ ਪ੍ਰਕਿਰਿਆ ਸੰਬੰਧੀ ਕੋਈ ਵੀ ਕੁਰਸੀ ਨਾ ਦਿੱਤੀ ਜਾਵੇ, ਜ਼ਿੰਮੇਵਾਰੀ ਨਾ ਦਿੱਤੀ ਜਾਵੇ। ਹੁਣ ਚੋਣ ਜਾਬਤਾ ਹਟ ਚੁੱਕਾ ਤੇ swapan sharma ਦੋ ਹਜ਼ਾਰ ਨੌ ਬੈਚ ਦੇ ਜਿਹੜੇ ਆਫੀਸਰ ਨੇ, ਉਹਨਾਂ ਨੂੰ ਮੁੜ ਤੋਂ ਉਹੀ ਜਗ੍ਹਾ ਦਿੱਤੀ ਗਈ ਆ ਪੰਜਾਬ ਸਰਕਾਰ ਵੱਲੋਂ ਜਿੱਥੇ ਇਹਨਾਂ ਨੂੰ ਹਟਾਇਆ ਗਿਆ ਸੀ। ਦੋ ਪੁਲਿਸ ਆਫੀਸਰ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ bhagwant mann ਨੂੰ ਵੱਡਾ ਝਟਕਾ ਸੀ ਕਿ swapan sharma ਜੋ ਉਸ ਸਮੇਂ ਜਲੰਧਰ police commissioner ਸੀ, kuldeep singh chahal ਜੋ ਉਸ ਸਮੇਂ ਲੁਧਿਆਣਾ police commissioner ਸੀ, ਇਹਨਾਂ ਦੋਨਾਂ ਅਫਸਰਾਂ ਨੂੰ ਹਟਾ ਦਿੱਤਾ ਗਿਆ ਸੀ ਔਰ ਇਹ ਵੀ ਨਹੀਂ ਸੀ ਪਤਾ ਲੱਗ ਸਕਿਆ ਕਿ ਕਿਸ ਦੀ ਸ਼ਿਕਾਇਤ ਤੇ ਇਹਨਾਂ ਨੂੰ ਹਟਾਇਆ ਗਿਆ। ਪੰਜਾਬ ਸਰਕਾਰ ਨੂੰ ਇੰਨਾ ਹੀ ਪਤਾ ਲੱਗਾ ਸੀ ਕਿ ਉੱਪਰੋਂ ਹੁਕਮ ਆਏ ਨੇ ਤੇ ਹੁਣ ਮੁੜ ਤੋਂ swapan sharma ਨੂੰ ਕਮਿਸ਼ਨਰ ਜਲੰਧਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ kuldeep singh chahal ਨੂੰ ਜੋ ਪੋਸਟਿੰਗ ਦਾ ਇੰਤਜ਼ਾਰ ਕਰ ਰਹੇ ਸੀ, ਉਹਨਾਂ ਨੂੰ ਮੁੜ ਤੋਂ ਲੁਧਿਆਣਾ police commissioner ਲਗਾਇਆ ਗਿਆ, ਜਿੱਥੇ ਪਹਿਲਾਂ ਨਲਬ ਕਿਸ਼ੋਰ ਨੂੰ ਭਾਰਤੀ ਚੋਣ ਕਮਿਸ਼ਨ ਨੇ ਜ਼ਿੰਮੇਵਾਰੀ ਦਿੱਤੀ ਗਈ। ਇਸੇ ਤਰ੍ਹਾਂ ਦੋ ਹਜ਼ਾਰ ਨੌ ਬੈਚ ਦੇ IPS officer Ajay Maluja ਜੋ ਇਸ ਸਮੇਂ ਡੀਆਈਜੀ ਐਸਟੀਐਫ ਬਠਿੰਡਾ ਰੇਂਜ ਵਿਖੇ ਕੰਮ ਕਰ ਰਹੇ ਸੀ, ਉਹਨਾਂ ਨੂੰ ਡੀਆਈਜੀ ਫਿਰੋਜ਼ਪੁਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਉੱਥੋਂ ਦੇ ਜਿਹੜੇ ਡੀਆਈਜੀ ਰਣਜੀਤ ਸਿੰਘ ਸੀ, ਉਹਨਾਂ ਨੂੰ ਅੰਮ੍ਰਿਤਸਰ ਪੁਲਿਸ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। harmanbir singh gill ਜਿਹੜੇ ਭਾਰਤੀ ਚੋਣ ਕਮਿਸ਼ਨ ਵੱਲੋਂ ਬਠਿੰਡਾ ਤੋਂ ਬਤੌਰ ਐਸਐਸਪੀ ਹਟਾ ਦਿੱਤੇ ਗਏ ਸੀ, ਕਿਉਂਕਿ ਉਹਨਾਂ ਬਾਰੇ ਸੀ ਕਿ ਉਹ ਕਾਂਗਰਸੀ ਐਮਪੀ ਜਸਬੀਰ ਸਿੰਘ ਡਿੰਪਾ ਦੇ ਭਰਾ ਨੇ ਔਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਜਿਸ ਦਾ ਕੋਈ ਵੀ ਸਕਾ ਸੰਬੰਧੀ ਭਾਰਤੀ ਚੋਣ ਲੜ ਰਿਹਾ ਹੋਵੇ ਜਾਂ ਕਿਸੇ ਪਾਰਟੀ ਦਾ ਹੋਵੇ, ਉਹਨੂੰ ਉਹਨਾਂ ਦੇ ਸਾਕ ਸੰਬੰਧੀਆਂ ਨੂੰ ਚੋਣਾਂ ਮੌਕੇ ਜ਼ਿੰਮੇਵਾਰੀ ਨਹੀਂ ਦਿੱਤੀ ਜਾਂਦੀ, ਜਿਸ ਕਰਕੇ ਦੋ ਹਜ਼ਾਰ ਦਸ ਬੈਚ ਦੇ IPS officer harmanbir singh Gill ਹੋਣਾਂ ਨੂੰ ਬਠਿੰਡਾ ਤੋਂ ਐਸ ਐਸਐਸਪੀ ਹਟਾ ਕੇ ਕਮਾਂਡਡ ਪਝੱਤਰਵੀਂ ਪੀਏਪੀ ਬਟਾਲੀਅਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਹੁਣ ਉਹਨਾਂ ਨੂੰ ਜਲੰਧਰ ਪੁਲਿਸ ਦਾ ਡੀਆਈਜੀ ਲਗਾਇਆ ਗਿਆ, ਜਿੱਥੇ ਪਹਿਲਾਂ ਡਾਕਟਰ ਐਸ ਭੂਪਤੀ ਬਤੌਰ ਡੀਆਈਜੀ ਕੰਮ ਕਰ ਰਹੇ ਸੀ। ਹੁਣ harmanbir singh Gill D I G Jalandhar range ਲਗਾਏ ਗਏ ਨੇ, ਕਿਉਂਕਿ ਹੁਣ ਉਹ ਉਹਨਾਂ ਦਾ ਜਿਹੜਾ ਰੁਤਬਾ ਵਾ ਉਹ ਐਸਐਸਪੀ ਅਹੁਦੇ ਤੋਂ ਟੱਪ ਚੁੱਕਿਆ, ਜਿਸ ਕਰਕੇ ਉਹਨਾਂ ਨੂੰ ਹੁਣ ਡੀਆਈਜੀ ਲਗਾਇਆ ਗਿਆ। ਇਸੇ ਤਰ੍ਹਾਂ ਗਗਨਦੀਪ ਸਿੰਘ ਜਿਹੜੇ ਓਲੰਪੀਅਨ ਹਾਕੀ ਖਿਡਾਰੀ ਰਹਿ ਚੁੱਕੇ ਨੇ। ਉਹ ਐਸਐਸਪੀ ਪੰਜਾਬ ਸਰਕਾਰ ਵੱਲੋਂ ਜਿਹੜੀ ਇੰਡੀਆ ਦੇ ਵਿੱਚ ਪਹਿਲੀ ਦਫਾ ਫੋਰਸ ਦਾ ਗਠਨ ਕੀਤਾ ਗਿਆ ਸੀ, ਸੜਕ ਸੁਰੱਖਿਆ ਫੋਰਸ ਜਿਹਨੂੰ ਐਸਐਸਐਫ ਕਹਿੰਦੇ ਨੇ, ਉਹਨਾਂ ਦਾ ਜ਼ਿੰਮੇਵਾਰੀ ਦਿੱਤੀ ਗਈ ਸੀ ਪੰਜਾਬ ਅਤੇ ਨਾਲ ਹੀ ਸੈਕੰਡ ਕਮਾਂਡੋ ਬਟਾਲੀਅਨ ਬਹਾਦਰਗੜ੍ਹ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਹੁਣ ਗਗਨਜੀਤ ਸਿੰਘ ਹੋਣੀ ਸਿਰਫ ਐਸਐਸਪੀ ਸੜਕ ਸੁਰੱਖਿਆ ਫੋਰਸ ਦੇ ਤੌਰ ਤੇ ਹੀ ਕੰਮ ਕਰਨਗੇ। ਇਸ ਕਰਕੇ ਹੁਣ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਹੋਣਾਂ ਵੱਲੋਂ ਪੰਜਾਬ ਸਰਕਾਰ ਦੇ ਜਰੀਏ ਜਿਹੜੇ ਆਰਡਰ ਪਾਸ ਕੀਤੇ ਗਏ ਨੇ, ਉਹਨਾਂ ਦੇ ਵਿੱਚ ਇਹਨਾਂ ਨੌ ਪੁਲਿਸ ਅਫਸਰਾਂ ਦੇ ਤਬਾਦਲੇ ਕਰ ਦਿੱਤੇ ਨੇ, ਜਦਕਿ Amritsar police commissioner Gurpreet Singh Bhullar, ਜੋ ਦੋ ਹਜ਼ਾਰ ਚਾਰ ਬੈਚ ਦੇ ਆਈਪੀਐਸ ਆਫੀਸਰ ਨੇ, ਉਹਨਾਂ ਨੂੰ ਹਾਲੇ ਕੋਈ ਅਹੁਦਾ ਨਹੀਂ ਦਿੱਤਾ ਗਿਆ, ਲੇਕਿਨ ਅਗਲੇ ਹੁਕਮਾਂ ਤੱਕ ਉਹ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਹੀ ਰਿਪੋਰਟ ਕਰਨਗੇ। ਇਸ ਖਬਰ ਦੇ ਨਾਲ, ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦਾ ਗਿਆ। ਦੇਖਦੇ ਰਹੋ A B C Punjab. ਧੰਨਵਾਦ।